ਹੈਲੋ ਜੀ, ਅੱਜ ਆਪਾਂ ਬਣਾਵਾਂਗੇ ਅੰਬ ਦੇ ਲੱਡੂ। ਇੱਕ ਅੰਬ ਲੈ ਲਿਆ ਆਪਾਂ ਨੇ, ਪੱਕਿਆ ਹੋਇਆ ਅੰਬ, ਮਤਲਬ ਕਿ ਇੱਕ ਹੀ ਲਿਆ ਅੰਬ। ਜੇ ਆਪਾਂ ਤੋਲੀਏ ਤਾਂ ਇਹਦਾ weight ਹੈਗਾ ਵਾ ਸਾਢੇ ਚਾਰ ਸੌ ਗ੍ਰਾਮ, ਚਾਰ ਸੌ ਪੰਜਾਹ ਗ੍ਰਾਮ, ਸਾਢੇ ਚਾਰ ਸੌ ਗ੍ਰਾਮ ਇਹਦਾ weight ਆ। ਅਤੇ ਇਹ ਪੱਕਿਆ ਹੋਇਆ ਅੰਬ ਆ, ਇਹਨੂੰ ਆਪਾਂ ਛਿੱਲ ਲੈਣਾ। ਛਿੱਲਣ ਤੋਂ ਬਾਅਦ ਵਿੱਚ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ ਆ। ਇਹ ਲੱਡੂ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇਗੇ। ਹੁਣ ਆਪਾਂ ਜਿਹੜਾ ਛਿੱਲਿਆ ਹੋਇਆ ਹਿੱਸਾ ਵਾ, ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲੈਣੇ ਆ। ਹਾਂਜੀ, ਹੁਣ ਜਦੋਂ ਆਪਾਂ ਇਹਦੇ ਪੀਸ ਕਰ ਲਏ, ਦੂਸਰੇ ਪਾਸੇ ਵੀ ਛਿੱਲ ਕੇ ਆਪਾਂ ਪੀਸ ਕਰ ਲੈਣੇ ਆ, ਫਿਰ ਇਹਨੂੰ ਮਿਕਸੀ ਕਰ ਲੈਣਾ। ਹਾਂਜੀ, ਇਹਨੂੰ ਆਪਾਂ ਮਿਕਸੀ ਕਰਾਂਗੇ। ਹਾਂਜੀ, ਆ ਦੇਖੋ ਜੀ, ਮਿਕਸੀ ਸਾਡੀ ਥੋੜ੍ਹੀ ਜਿਹੀ ਦੂਰ ਪਈ ਆ, ਅਤੇ ਤਾਂ ਕਰਕੇ ਫਿਰ ਹੁਣ ਮੈਂ ਉੱਥੋਂ ਮਿਕਸੀ ਕਰ ਲਿਆਈ ਹਾਂ, ਕੌਲੀ 'ਚ ਪਾ ਲਿਆ। ਹੁਣ ਕੜਾਹੀ ਰੱਖ ਲਈ ਆਪਾਂ ਨੇ ਚੁੱਲ੍ਹੇ 'ਤੇ। ਇਹਦੇ ਉੱਤੇ ਆਪਾਂ ਇੱਕ ਕੱਪ, ਮਤਲਬ ਕਿ ਤਿੰਨ ਸੌ ਗ੍ਰਾਮ ਦੇ ਤਕਰੀਬਨ ਇਹ ਦੁੱਧ ਆ। ਹਾਂਜੀ, ਇਹ ਆਪਣਾ ਅੰਬ ਵੀ ਮਿੱਠਾ ਸੀ, ਫਿਰ ਆਪਾਂ ਨੇ ਚੀਨੀ ਉਹਦੇ ਨਾਲ ਅੱਧੀ ਲਈ ਆ। ਜਿਵੇਂ ਚਾਰ ਸੌ ਪੰਜਾਹ ਗ੍ਰਾਮ ਆਪਣਾ ਅੰਬ ਸੀਗਾ ਅਤੇ ਦੋ ਸੌ ਪੱਚੀ ਗ੍ਰਾਮ ਚੀਨੀ ਲੈ ਲਈ। ਫਿਰ ਇਹਦੇ ਵਿੱਚ ਅੱਧਾ ਜਿਹੜਾ ਹੈਗਾ ਕੱਪ ਆਪਾਂ ਨੇ ਨਾਰੀਅਲ ਦਾ ਬੁਰਾਦਾ ਕਹਿੰਦੇ ਆ, ਪਾਊਡਰ ਕਹਿੰਦੇ ਆ ਜੀ, ਉਹ ਪਾਇਆ ਵਾ। ਤਿੰਨ ਚੀਜ਼ਾਂ ਪਾਈਆਂ, ਦੁੱਧ, ਚੀਨੀ, ਨਾਰੀਅਲ ਦਾ ਪਾਊਡਰ ਪਾ ਕੇ ਆਪਾਂ ਇਹਨੂੰ ਮਿਕਸ ਕਰ ਲੈਣਾ ਜਿੰਨੀ ਦੇਰ ਤੱਕ ਇਹ ਆਪਣਾ ਗਾੜ੍ਹਾ ਨਹੀਂ ਹੁੰਦਾ। ਗਾੜ੍ਹਾ ਹੋਣ ਤੱਕ ਆਪਾਂ ਇਹ ਮਿਕਸੀ ਕਰਾਂਗੇ, ਮਿਲਾਈ ਜਾਵਾਂਗੇ, ਹਿਲਾਈ ਜਾਣਾ ਕਿ ਉਹ ਨੀਚੇ ਨਾ ਲੱਗ ਜਾਵੇ, ਇਹ ਜਲਦੀ ਗਾੜ੍ਹਾ ਹੋ ਜਾਂਦਾ।
ਅਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਅੰਬ ਦਾ ਆਪਾਂ ਨੇ ਮਿਕਸੀ ਕੀਤਾ ਹੋਇਆ, ਉਹ ਇਹਦੇ ਵਿੱਚ ਪਾ ਦਾਂਗੇ। ਦੇਖੋ, ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਆਪਣਾ ਦੁੱਧ। ਅਤੇ ਇਸ ਇਹਦੇ ਬਾਅਦ ਵਿੱਚ ਆਪਾਂ ਜਿਹੜਾ ਅੰਬ ਅੰਬ ਉਹ ਪਾ ਦੇਵਾਂਗੇ। ਪਾਣੀ ਬਿਲਕੁਲ ਨਹੀਂ ਪਾਉਣਾ, ਇਹਨਾਂ ਨੂੰ ਹੀ ਆਪਾਂ ਨੇ ਗਾੜ੍ਹਾ ਕਰਨਾ। ਹੁਣ ਅੰਬ ਵੀ ਪਾਤੇ, ਸਾਰੀਆਂ ਚੀਜ਼ਾਂ ਪਾਤੀਆਂ ਚਾਰੋਂ, ਅਤੇ ਹੁਣ ਇਹਨੂੰ ਆਪਾਂ ਸੇਕ ਲਵਾਵਾਂਗੇ ਕਿ ਇਹ ਜਿੰਨੀ ਦੇਰ ਤੱਕ ਇਹ ਆਪਣਾ ਸਾਰੀ ਚੀਜ਼ ਗਾੜ੍ਹੀ ਨਹੀਂ ਹੋ ਜਾਂਦੀ। ਹਿਲਾਈ ਜਾਣਾ ਵਾ ਕਿ ਇਹ ਨੀਚੇ ਨਾ ਲੱਗ ਜਾਵੇ। ਜੇ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਕਲਰ ਘੱਟ ਲੱਗਦਾ ਅੰਬ ਦਾ, ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਲਰ ਫੂਡ ਥੋੜ੍ਹਾ ਜਿਹਾ ਆਪਾਂ ਚੁਟਕੀ ਭਰ ਪਾ ਦੇਵਾਂਗੇ ਕਿ ਇਹਦਾ ਕਲਰ ਆ ਜਾਵੇ। ਅੰਬ ਬਣਾਉ ਜਦੋਂ ਆਪਾਂ ਅੰਬ ਦੇ ਲੱਡੂ ਬਣਾਵਾਂਗੇ, ਉਦੋਂ ਉਹ ਵਧੀਆ ਲੱਗਣ। ਹਾਂਜੀ, ਇਹਨੂੰ ਆਪਾਂ ਮਿਕਸ ਕਰ ਦਾਂਗੇ। ਕਲਰ ਸੋਹਣਾ ਆਇਆ। ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਤੁਸੀਂ ਬਹੁਤ ਤਰ੍ਹਾਂ ਦੇ ਲੱਡੂ ਖਾਧੇ ਹੋਣੇ ਆ, ਅਤੇ ਅੰਬ ਦੇ ਲੱਡੂ ਆਹ ਆਪਾਂ ਤੁਸੀਂ ਟਰਾਈ ਕਰਿਓ ਘਰ ਵਿੱਚ ਵੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਘਰ ਵਿੱਚ ਚੀਜ਼ਾਂ ਪਈਆਂ ਨਾਲ ਹੀ ਇਹ ਲੱਡੂ ਤਿਆਰ ਹੋ ਜਾਂਦੇ ਨੇ। ਹਜੇ ਦੋ ਮਿੰਟ ਆਪਾਂ ਹੋਰ ਸੇਕ ਲਵਾਵਾਂਗੇ, ਹਜੇ ਪਤਲਾ ਵਾ ਆਪਣਾ, ਇਹਨੂੰ ਗਾੜ੍ਹਾ ਹੋਣ ਤੱਕ ਆਪਾਂ। ਆਹ ਦੇਖੋ, ਹੁਣ ਗਾੜ੍ਹਾ ਹੋ ਗਿਆ ਥੋੜ੍ਹਾ ਜਿਹਾ। ਘਿਓ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਇਹਦੇ ਨਾਲ ਹੀ ਆਪਣਾ ਇਹ ਤਿਆਰ ਹੋਊਗਾ। ਲੱਡੂ ਵੀ ਬਹੁਤ ਵਧੀਆ ਬਣਨਗੇ। ਆਹ ਜਿਹੜੇ ਡਰਾਈ ਫਰੂਟ ਆਪਾਂ ਨੇ ਲਏ ਆ, ਥੋੜ੍ਹੇ ਜਿਹੇ ਬਦਾਮ, ਕਾਜੂ ਅਤੇ ਆਹ ਕਿਸਮਿਸ ਲਈ ਆ। ਇਹਨੂੰ ਆਪਾਂ ਆ ਮੈਂ ਪਹਿਲਾਂ ਛੋਟੇ ਛੋਟੇ ਕੱਟਣ ਲੱਗੀ ਸੀ, ਫਿਰ ਮੈਂ ਕਿਹਾ ਵੀਡੀਓ ਵਿੱਚ ਵੀ ਦਿਖਾ ਦਈਏ ਸਾਰਿਆਂ ਨੂੰ। ਕੱਟ ਕੇ ਇਹਨੂੰ ਆਪਾਂ ਇੱਕ ਮਿਕਸੀ ਕਰ ਲਵਾਂਗੇ ਇਹਨੂੰ ਵੀ। ਇਹਦੇ ਵਿੱਚ ਹੋਰ ਵੀ ਚੀਜ਼ਾਂ ਪਾਉਣੀਆਂ ਨੇ, ਜਿਹੜੀ ਆਪਾਂ ਮਤਲਬ ਕਿ ਲੱਡੂਆਂ ਦੇ ਵਿੱਚ ਫਿਲ ਕਰਨੀ ਆ ਆਪਣੇ ਉਹ ਗੋਲੇ ਦੇ ਲਈ ਆਪਾਂ ਇਹ ਚੀਜ਼ ਤਿਆਰ ਕਰਨ ਲੱਗੇ ਆ। ਡਰਾਈ ਫਰੂਟ ਹੋ ਗਏ, ਇਹਦੇ ਵਿੱਚ ਹੋਰ ਵੀ ਥੋੜ੍ਹੀਆਂ ਦੋ ਤਿੰਨ ਚੀਜ਼ਾਂ ਹੋਰ ਪੈਣਗੀਆਂ। ਚੀਨੀ ਇੱਕ ਚਮਚ, ਚੀਨੀ ਮੈਂ ਸਾਬਤ ਹੀ ਪਾ ਲਈ ਆ ਅਤੇ ਬੂਰਾ ਖੰਡ ਨਹੀਂ ਪਾਈ, ਵੀ ਮਿਕਸੀ ਤਾਂ ਕਰਨੀ ਹੀ ਆ। ਫਿਰ ਇਹਦੇ 'ਚ ਨਾਰੀਅਲ ਦਾ ਇੱਕ ਚਮਚਾ ਨਾਰੀਅਲ ਪਾਊਡਰ, ਬੁਰਾਦਾ ਜਿਹਨੂੰ ਕਹਿੰਦੇ ਆ, ਅਤੇ ਇੱਕ ਇਹ ਮਲਾਈ ਆ, ਇਹ ਜਿਹੜੀ ਦੁੱਧ ਦੇ ਉੱਪਰੋਂ ਲਹਿੰਦੀ ਹੁੰਦੀ ਆ ਤਾਜ਼ੀ, ਉਹ ਮਲਾਈ ਆ ਇਹ। ਇਹ ਚਾਰ ਚੀਜ਼ਾਂ ਹੋ ਗਈਆਂ, ਡਰਾਈ ਫਰੂਟ, ਚੀਨੀ ਅਤੇ ਮਲਾਈ ਅਤੇ ਨਾਰੀਅਲ ਦਾ ਬੁਰਾਦਾ। ਇਹਨੂੰ ਮਿਕਸੀ ਕਰ ਲਿਆ, ਦੇਖੋ ਜੀ ਅੱਧਾ ਮਿਕਸੀ ਕਰਕੇ ਹੋ ਗਿਆ। ਇਹ ਚੀਜ਼ਾਂ ਹੋ ਗਈਆਂ ਇਹਦੇ ਵਿੱਚ, ਇਹ ਖੋਏ ਵਾਂਗੂ ਬਣ ਗਿਆ ਸਮਝ ਲਓ, ਖੋਆ ਪਾਉਣੇ ਦੀ ਜ਼ਰੂਰਤ ਨਹੀਂ ਪੈਣੀ। ਹਾਂਜੀ, ਆਹ ਦੇਖੋ ਜੀ ਅੰਬ ਦਾ ਬਣ ਗਿਆ ਅਤੇ ਜਿਹੜਾ ਆਪਾਂ ਵਿੱਚ ਫਿਲ ਕਰਨਾ ਉਹ ਪਰ ਬਣ ਗਿਆ, ਦੋਨੇ ਚੀਜ਼ਾਂ ਬਣ ਗਈਆਂ। ਹੁਣ ਜਿਹੜਾ ਫਿਲ ਕਰਨਾ ਵਾ ਆਪਾਂ ਨੇ ਲੱਡੂ, ਉਹ ਪਹਿਲਾਂ ਆਪਾਂ ਤਿਆਰ ਕਰਾਂਗੇ। ਲੱਡੂ ਬਣਾ ਕੇ ਛੋਟੇ ਛੋਟੇ ਲੱਡੂ ਬਣਾਉਣੇ ਆ। ਦੇਖੋ ਕਿੰਨੇ ਡਰਾਈ ਚੀਜ਼ ਬਣੀ ਆ, ਵੀ ਐ ਨਹੀਂ ਢਿੱਲਕੜੇ ਜਿਹੇ ਨਹੀਂ ਬਣੇ ਹੈਗੇ, ਬਹੁਤ ਵਧੀਆ ਚੀਜ਼ ਬਣੀ ਆ। ਇਹ ਹੁਣ ਆਪਾਂ ਛੋਟੇ ਛੋਟੇ ਆਪਾਂ ਗੋਲੇ ਬਣਾ ਲਵਾਂਗੇ ਲੱਡੂ ਦੇ ਵਿੱਚ ਜਿਹੜੇ ਆਪਾਂ ਫਿਲ ਕਰਨੇ ਆ। ਹਾਂਜੀ, ਇਹ ਬਣਾ ਲਏ ਆਪਾਂ ਨੇ, ਦੇਖੋ ਛੋਟੇ ਛੋਟੇ। ਹੁਣ ਆਪਾਂ ਜਿਹੜੇ ਅੰਬ ਦੇ ਆ, ਇਹਦੇ ਆਪਾਂ ਕਿਸ ਹਿਸਾਬ ਨਾਲ ਬਣਾਵਾਂਗੇ ਆਪਾਂ ਦੇਖਦੇ ਹਾਂ। ਛੋ ਥੋੜ੍ਹਾ ਜਿਹਾ ਆਪਾਂ ਲੈ ਲਿਆ ਪੀਸ, ਇਹਦੇ ਇਹਦੇ ਆਪਾਂ ਗੋਲਾ ਬਣਾ ਕੇ ਜਿਵੇਂ ਆਪਾਂ ਪੇੜਾ ਜਿਹਾ ਕਰਦੇ ਹਾਂ ਉਵੇਂ ਕਰਕੇ ਇਹਦੇ ਵਿੱਚ ਆਪਾਂ ਨੇ ਇਹ ਜਿਹੜੀ ਬਣਾਈ ਆ ਫਿਲਿੰਗ ਭਰ ਲਵਾਂਗੇ, ਫਿਰ ਇੱਕ ਲੱਡੂ ਤਿਆਰ ਕਰਾਂਗੇ। ਦੇਖੋ ਲੱਡੂ ਕੋਈ ਵੀ ਟੁੱਟਦਾ ਨਹੀਂ, ਕੋਈ ਤਰੇੜਾਂ ਨਹੀਂ ਆਈਆਂ, ਸਕ੍ਰੈਚ ਨਹੀਂ ਪਏ। ਦੇਖੋ ਕਿੰਨਾ ਵਧੀਆ ਲੱਡੂ ਤਿਆਰ ਹੋਇਆ। ਮੇਰੀ ਵੀਡੀਓ ਨੂੰ ਜੀ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਨਾਲ ਹੀ ਆਪਾਂ ਨੂੰ ਖੁਸ਼ੀ ਮਿਲਦੀ ਆ। ਤੁਸੀਂ ਮੈਨੂੰ ਸਪੋਰਟ ਕਰੋ ਜੀ। ਦੇਖੋ ਲੱਡੂ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਅੰਬ ਆਮ ਮਿਲਦੇ ਆ ਦੁਕਾਨਾਂ ਤੋਂ, ਹੈ ਨਾ, ਅਤੇ ਬਾਕੀ ਚੀਜ਼ਾਂ ਆਪਣੇ ਘਰ ਹੀ ਹੁੰਦੀਆਂ ਨੇ। ਇਹਦੇ ਨਾਲ ਆਪਾਂ ਨੇ ਲੱਡੂ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ, ਕੋਈ ਵੀ ਦੇਖੋ ਆਪਾਂ ਨੇ ਘਿਓ ਨਹੀਂ ਪਾਇਆ, ਕੋਈ ਖੋਆ ਨਹੀਂ ਪਾਇਆ, ਇਹਦੇ ਵਿੱਚ ਆਪਣੇ ਲੱਡੂ ਤਿਆਰ ਹੋ ਗਏ।
ਜਿਹੜਾ ਵੀ ਮੇਰਾ ਕੋਈ ਭੈਣ ਭਾਈ ਵੀਡੀਓ ਦੇਖਦਾ, ਮੈਨੂੰ ਕਮੈਂਟ 'ਚ ਦੱਸਣ ਕਿੱਥੋਂ ਦੇਖ ਰਹੇ ਹੋ, ਅਤੇ ਮੈਨੂੰ ਕਮੈਂਟ ਜ਼ਰੂਰ ਕਰ ਕਰਨਾ, ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਹਾਂਜੀ, ਦੇਖੋ ਲੱਡੂ ਆਪਣੇ ਬਣ ਗਏ ਨੇ, ਕਿੰਨੇ ਵਧੀਆ, ਕਲਰ ਬਹੁਤ ਸੋਹਣਾ ਆਇਆ, ਜਿੱਦਾਂ ਬਾਜ਼ਾਰ ਤੋਂ ਲਿਆਂਦੇ ਹੁੰਦੇ ਆ ਲੱਡੂ। ਆਪਾਂ ਕੱਟ ਕੇ ਵੀ ਦਿਖਾਉਂਦੇ ਆ, ਵਿੱਚੋਂ ਦੇਖੋ ਫੀਲਿੰਗ ਕਿੰਨੀ ਵਧੀਆ ਨਿਕਲਦੀ ਆ, ਕੱਟ ਕੇ ਵੀ ਦੇਖੋ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।